ਪੰਜਾਬ ਅੰਦਰ ਪਿਛਲੇ ਦਿਨੀਂ ਹੋਈਆਂ ਭਾਰੀ ਬਰਸਾਤਾਂ ਕਾਰਨ ਬੁਢਲਾਡਾ ਸ਼ਹਿਰ ਵਿੱਚ ਬਰਸਾਤਾਂ ਦੇ ਖੜ੍ਹੇ ਗੰਦੇ ਅਤੇ ਬਦਬੂਦਾਰ ਪਾਣੀ ਕਾਰਨ ਲੋਕਾਂ ਦਾ ਜੀਣਾ ਮੁਸ਼ਕਿਲ ਹੋ ਗਿਆ ਸੀ, ਨੂੰ ਨਗਰ ਕੌਂਸਲ ਪ੍ਰਧਾਨ ਸੁਖਪਾਲ ਸਿੰਘ ਵੱਲੋਂ ਵੱਡੀ ਪਹਿਲਕਦਮੀ ਕਰਦਿਆਂ ਅੱਜ ਸਫਾਈ ਦੇ ਕਾਰਜ ਆਰੰਭੇ ਗਏ, ਜਿਸ ਦੀ ਸ਼ੁਰੂਆਤ ਸ਼ਹਿਰ ਦੇ ਧਾਰਮਿਕ ਸਥਾਨ ਸ੍ਰੀ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਕੀਤੀ ਗਈ। ਇਸ ਮੌਕੇ ਸਫਾਈ ਕਾਰਜਾਂ ਦੀ ਦੇਖਰੇਖ ਕਰ ਰਹੇ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਬੈਂਸ, ਭਾਰਤੀਆਂ ਜਨਤਾ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੈਨ ਨੇ ਕਿਹਾ ਕਿ ਜਲਦ ਹੀ ਪੂਰੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਦਿੱਤਾ ਜਾਵੇਗਾ, ਤਾਂ ਜੋ ਲੋਕ ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਨੂੰ ਸਾਫ਼ ਅਤੇ ਸ਼ੁੱਧ ਵਾਤਾਵਰਣ ਨਾਲ ਮਨਾ ਸਕਣ।
ਦੇਖੋ ਜੀ, ਇਹ ਕੁਦਰਤੀ ਆਫਤਾਂ ਤੋਂ ਬਾਅਦ ਹੁਣ 2 ਦਿਨਾਂ ਦਾ ਮੌਸਮ ਖੁੱਲ੍ਹਿਆ ਹੈ ਤੇ ਅਸੀਂ ਸਭ ਤੋਂ ਪਹਿਲਾਂ ਇਸ ਕੰਮ ਨੂੰ ਦੇਖਦੇ ਹੋਏ ਕਿ ਇੱਕ ਤਾਂ ਨਰਾਤਿਆਂ ਦਾ ਸੀਜ਼ਨ ਹੈ, ਇੱਧਰ ਨਾਲ ਇੱਥੇ ਬਾਜ਼ਾਰ ਹੈ, ਮੇਨ ਬਾਜ਼ਾਰ ਹੈ ਤੇ ਸਾਹਮਣੇ ਮੰਦਿਰ ਹੈ, ਮਹਾਕਾਲ ਮੰਦਿਰ ਹੈ, ਮਾਤਾ ਜੀ ਦਾ ਮੰਦਿਰ ਹੈ। ਇੱਥੇ ਲੋਕ ਵੱਡੇ ਹੀ ਪੱਧਰ ਤੇ ਸ਼ਰਧਾਲੂ ਨੇ ਜਿਹੜੇ ਮੱਥਾ ਟੇਕਣ ਵਾਸਤੇ ਸਵੇਰੇ ਆਉਂਦੇ ਨੇ। ਅਸੀਂ ਇਹ ਚੀਜ਼ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਜੇ ਅਸੀਂ ਕਾਰਜ ਆਰੰਭ ਕਰੀਏ ਤਾਂ ਵੀ ਅਸੀਂ ਚੰਗੇ ਇੱਥੋਂ ਮੰਦਿਰ ਦੇ ਵਿੱਚੋਂ ਅਸੀਂ ਸ਼ੁਰੂ ਲਾ ਕਰਕੇ ਮੁੰਡੇ ਬੁਲਾਏ ਆ ਸਾਰੇ ਅੱਜ ਵੀ ਇੱਥੋਂ ਅਸੀਂ ਸਾਰਾ ਸ਼ੁਰੂ ਕਰਕੇ ਸਾਫ਼ ਸਫਾਈਆ ਕਰਕੇ ਤੇ ਇੱਥੋਂ ਸ਼ੁਰੂ ਕੀਤਾ ਹੈ। ਦੂਸਰੀ ਗੱਲ, ਜਿਹੜੇ ਵੀ ਸਾਰਾ ਸ਼ਹਿਰ ਦਾ ਕੰਮ ਹੈ, ਅਸੀਂ ਬਹੁਤ ਜਲਦੀ 2 ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨੂੰ ਸਾਰਾ ਸੈੱਟ ਕਰ ਦਾਂਗੇ ਜੀ। ਤੇ ਨਾਲ ਸਾਡੇ ਵਿਚਾਰੇ ਲੱਗੇ ਮੁੰਡੇ ਤੇ ਅੱਜ ਅਸੀਂ ਇਹਨੂੰ ਸਾਰੇ ਕੰਮ ਨੂੰ ਅਸੀਂ ਸਿਰੇ ਚੜ੍ਹਾ ਦਾਂਗੇ।
ਦੇਖੋ, ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਕੁਦਰਤ ਵੱਲੋਂ ਜਾਣੀ ਕਿ ਕਹਿਰ ਸੀ, ਯਾਨੀ ਕਿ ਆਪਾਂ ਕਹੀਏ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਸੀ, ਜਿਹਦੇ ਕਰਕੇ ਸਾਰੇ ਸ਼ਹਿਰ ਅਸਤ ਵਿਅਸਤ ਹੋ ਗਿਆ ਸੀ। ਔਰ ਕੱਲ੍ਹ ਲਗਾਤਾਰ, ਵੈਸੇ ਪ੍ਰਧਾਨ ਜੀ ਪਿਛਲੇ ਲੰਬੇ ਸਮੇਂ ਤੋਂ ਹੀ ਇਸ ਗੱਲ ਦੇ ਪ੍ਰਯਾਸ ਕਰ ਰਹੇ ਸੀ। ਕੱਲ੍ਹ ਇਹਨਾਂ ਨਾਲ ਵਿਸ਼ੇਸ਼ ਤੌਰ ਤੇ ਸਾਰੇ ਯਾਨੀ ਕਿ ਅਸੀਂ ਬੈਠ ਕੇ ਇਹ ਪਲੈਨਿੰਗ ਕੀਤੀ ਵੀ ਸ਼ਹਿਰ ਨੂੰ ਆਪਾਂ ਕਿਵੇਂ ਸਾਫ਼ ਕੀਤਾ ਜਾਵੇ। ਤਾਂ ਪ੍ਰਧਾਨ ਜੀ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਸ਼ਹਿਰ ਨੂੰ 2-3 ਦਿਨਾਂ ਦੇ ਵਿੱਚ ਪੂਰਾ ਸਾਫ਼ ਕਰ ਦਾਂਗੇ। ਔਰ ਅੱਜ ਮੈਂ ਸਵੇਰ ਤੋਂ ਦੇਖ ਰਿਹਾ, ਪ੍ਰਧਾਨ ਜੀ ਸਵੇਰ ਤੋਂ ਹੀ ਲੱਗੇ ਹੋਏ ਨੇ, ਸਾਰੇ ਆਪਦੇ ਸਾਰੇ ਸਫਾਈ ਕਰਮਚਾਰੀਆਂ ਨੂੰ ਲੈ ਕੇ ਸਾਰੇ ਸ਼ਹਿਰ ਨੂੰ ਵਧੀਆ ਸਾਫ਼ ਕਰ ਰਹੇ ਨੇ। ਹੁਣ ਜਿਵੇਂ ਆਪਾਂ ਇਹਨਾਂ ਨੇ ਸ਼ੁਰੂਆਤ ਪਹਿਲਾਂ ਕੀਤੀ ਹੈ ਰਾਮਲੀਲਾ ਗਰਾਊਂਡ ਤੋਂ, ਅੱਜ ਦੁਪਹਿਰ ਤੱਕ ਰਾਮਲੀਲਾ ਗਰਾਊਂਡ ਜਿਹੜਾ ਹੈਗਾ ਕਹਿੰਦੇ ਵੀ ਸਾਫ਼ ਸੁਥਰਾ ਕਰ ਦਾਂਗੇ ਬਿਲਕੁਲ। ਔਰ ਰਾਮਲੀਲਾ ਗਰਾਊਂਡ ਦੇ ਵਿੱਚ ਹੁਣ ਇਹਨਾਂ ਨੇ ਸਾਰੇ ਸਫਾਈ ਕਰਮਚਾਰੀ ਜਿਹੜੇ ਲਾਏ ਹੋਏ ਨੇ। ਔਰ ਇੱਥੇ ਰਾਮਲੀਲਾ ਗਰਾਊਂਡ 'ਤੇ ਕਿਉਂਕਿ ਦੇਖੋ ਇੱਕ ਆਸਥਾ ਦਾ ਕੇਂਦਰ ਹੈ ਇੱਥੇ, ਕਿਉਂਕਿ ਹੁਣ ਨਰਾਤੇ ਸ਼ੁਰੂ ਹੋ ਰਹੇ ਨੇ ਤੇ ਸਾਰੇ ਤਿਉਹਾਰੇ ਬਾਰੇ ਸੀਜ਼ਨ ਨੇ, ਦੁਰਗਾ ਮੰਦਿਰ ਹੈ ਰਾਮਲੀਲਾ ਗਰਾਊਂਡ ਦੇ ਵਿੱਚ, ਰਾਮਲੀਲਾ ਜੀ ਦਾ ਮੰਚਨ ਹੋਣਾ ਹੈ ਹੁਣ ਆਪਣੇ ਰਾਮਲੀਲਾ ਦਾ। ਤੇ ਇਸ ਕਰਕੇ ਪ੍ਰਧਾਨ ਜੀ ਦਾ ਜਿਹੜਾ ਇਹ ਕਿ ਕੰਮ ਜਿਹੜਾ ਹੈਗਾ, ਅਸੀਂ ਇਹਨੂੰ ਬਹੁਤ ਸ਼ਲਾਘਾਯੋਗ ਸਮਝਦੇ ਹਾਂ। ਪ੍ਰਧਾਨ ਜੀ ਸਵੇਰ ਤੋਂ ਹੀ ਇਸ ਕੰਮ ਵਾਸਤੇ ਲੱਗੇ ਹੋਏ ਨੇ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਸ਼ਹਿਰ ਦੇ ਵਾਸਤੇ ਕਾਫੀ ਚਿੰਤਤ ਨੇ ਔਰ ਵਧੀਆ ਸ਼ਹਿਰ ਵਾਸਤੇ ਇਹ ਕੰਮ ਕਰ ਰਹੇ ਨੇ।
ਵਧੀਆ ਜੀ, ਇਹ ਬਹੁਤ ਦਿਨਾਂ ਤੋਂ ਬਾਰਿਸ਼ ਕਰਕੇ ਇੱਥੇ ਰਾਮਲੀਲਾ ਗਰਾਊਂਡ 'ਚ ਕਾਫੀ ਗੰਦ ਪੈ ਰੱਖਿਆ, ਬਹੁਤ ਬੁਰਾ ਹਾਲ ਹੈ। ਤੇ ਜੇ ਇੱਥੇ ਸਫਾਈ ਕਰਾਈ ਜਾਵੇ ਤਾਂ ਆਉਣ ਵਾਲੇ ਦਿਨਾਂ 'ਚ ਤਿਉਹਾਰਾਂ ਕਰਕੇ ਤਾਂ ਵਧੀਆ ਵੀ ਹੋਵੇਗਾ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹਦਾ ਸਾਰਾ ਸਾਂਝਾ ਉਪਰਾਲਾ ਕਰਕੇ ਇਹਨੂੰ ਪਾਰਕਿੰਗ ਦੇ ਬਣਾਇਆ ਜਾਵੇ, ਚਾਹੇ ਪੇਡ ਪਾਰਕਿੰਗ ਕੀਤੀ ਜਾਵੇ, ਤਾਂ ਤੇ ਇਹਦਾ ਲੈਵਲ ਉੱਚਾ ਚੱਕ ਕੇ, ਤਾਂ ਕਿ ਸਾਰਿਆਂ ਲਈ ਫਾਇਦੇਮੰਦ ਹੋਵੇ।